ਸਰਹੱਦੀ ਪਿੰਡ ਗੱਟੀ ਰਾਜੋਕੀ ਦਾ ਉਹ ਏਰੀਆ, ਜਿਸ ਏਰੀਏ ਤੋਂ 2023 ਦੇ ਵਿੱਚ ਵੀ ਪਾਣੀ ਦੀ ਸ਼ੁਰੂਆਤ ਹੋਈ ਸੀ, ਇੱਥੋਂ ਹੀ, ਇਸੇ ਜਗ੍ਹਾ ਤੋਂ, ਇੰਨੇ ਪਾਣੀ ਤੋਂ ਹੀ ਸ਼ੁਰੂਆਤ ਹੋਈ ਸੀ, ਪਰ ਇੱਧਰ ਸਾਰੇ ਪਿੰਡ ਜਿਹੜੇ ਨੇ ਉਸ ਸਮੇਂ ਡੁੱਬ ਗਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜਿਹੜਾ ਇਹ ਪਾਣੀ ਆ ਫਿਰ ਇਸ ਜਗ੍ਹਾ ਤੱਕ ਪਹੁੰਚ ਗਿਆ। ਇਹ ਲਾਸਟ ਪਿੰਡ ਆ, ਹਾਲਾਂਕਿ ਪਿੰਡ ਇੱਧਰ ਆ, ਸਤਲੁਜ ਵੀ ਇੱਧਰ ਆ। ਸਤਲੁਜ ਤੋਂ ਅੱਗੇ ਪਿੰਡ, ਪਿੰਡ ਤੋਂ ਬਾਅਦ ਅੱਗੇ ਅਸੀਂ ਖੜੇ ਹਾਂ ਔਰ ਅੱਗੇ ਸਰਹੱਦੀ ਤਾਰ ਆ ਸਾਹਮਣੇ ਔਰ ਇੱਧਰ ਸਤਪਾਲ ਚੌਂਕੀ ਹੈ ਜਿਹੜੀ BSF ਦੀ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਇੱਥੇ ਕਿਵੇਂ ਆ ਰਿਹਾ। ਦਰਿਆ ਜਿਹੜਾ ਹੈਗਾ ਸਤਲੁਜ, ਉਹ ਇੱਥੋਂ ਕਰੀਬ ਅੱਧਾ ਪੌਣਾ ਕਿਲੋਮੀਟਰ ਪਿੱਛੋਂ ਇਧਰੋਂ ਇਸ ਤਰ੍ਹਾਂ ਘੁੰਮ ਜਾਂਦਾ, ਇਸ ਤਰੀਕੇ ਨਾਲ ਉੱਥੋਂ ਹੀ ਪਿੱਛੋਂ, ਲੇਕਿਨ ਪਾਕਿਸਤਾਨ ਦੇ ਵਿੱਚ ਐਂਟਰ ਹੁੰਦਾ ਇਸ ਕੋਨੇ ਚੋਂ ਦਰਿਆ, ਕਿਉਂਕਿ ਇੱਥੇ ਪਾਕਿਸਤਾਨ ਦਾ ਏਰੀਆ। ਪਾਕਿਸਤਾਨ ਚ ਐਂਟਰ ਹੋ ਕੇ ਫਿਰ ਪੰਜਾਬ ਦੇ ਵਿੱਚ ਐਂਟਰ ਹੁੰਦਾ ਔਰ ਜਦੋਂ ਪੰਜਾਬ ਚ ਐਂਟਰ ਹੁੰਦਾ, ਉੱਥੋਂ ਇੱਕ ਨਹਿਰ, ਇੱਕ ਖਾਲਾ ਲਾ ਲਈਏ, ਕੱਸੀ ਲਾ ਲਈਏ, ਕੁਝ ਵੀ ਲਾ ਲਈਏ, ਜਿਹੜੀ ਪਾਕਿਸਤਾਨ ਦੇ ਵਿੱਚ ਆ, ਉਹਦੇ ਰਾਹੀਂ ਪਾਣੀ ਇੱਥੇ ਆ ਰਿਹਾ। ਔਰ ਲਾਸਟ ਟਾਈਮ ਵੀ 23 ਚ ਪਾਣੀ ਉਹਦੇ ਰਾਹੀਂ ਹੀ ਜਿਹੜਾ ਇੱਥੇ ਆਇਆ ਸੀਗਾ। ਇੱਥੇ ਹਾਲਾਂਕਿ ਲੋਕ, ਇੱਧਰ ਨਜ਼ਰ ਮਾਰ ਲਓ, ਕਾਫੀ ਸਾਰੇ ਜਿਹੜੇ ਲੋਕ ਨੇ ਇੱਥੋਂ ਦੇ ਇੱਥੇ ਮੌਜੂਦ ਨੇ, ਜਿਹੜੇ ਇੱਥੇ ਪਹੁੰਚੇ ਨੇ ਮੌਕੇ ਤੇ, ਕਿਉਂਕਿ ਇਹਨਾਂ ਦੀਆਂ ਹੀ ਜ਼ਮੀਨਾਂ ਨੇ, ਇਹਨਾਂ ਦਾ ਹੀ ਇੱਥੇ ਜਿਹੜੀ ਖੇਤੀ ਕੀਤੀ ਹੋਈ ਆ। ਬਾਈ ਜੀ, ਇਸੇ ਹੀ ਜਗ੍ਹਾ ਤੇ ਜੀ ਤੁਸੀਂ?
ਹਾਂਜੀ ਸਰ।
ਕੀ ਨਾਮ ਤੁਹਾਡਾ ਜੀ?
ਮਨਜੀਤ ਸਿੰਘ।
ਇਹ ਕਿੰਨਾ ਕੁ ਖਤਰਾ ਹੈਗਾ ਇਸ ਪਾਣੀ ਦਾ?
ਖਤਰਾ ਤਾਂ ਬਹੁਤ ਹੀ ਹੈ ਜੀ ਇੱਥੋਂ। ਹਾਂਜੀ, ਪਾਣੀ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ, ਅੱਗੇ ਵੀ ਇੱਥੋਂ ਹੀ ਸ਼ੁਰੂਆਤ ਹੋਈ ਸੀ, ਹੁਣ ਵੀ ਇੱਥੋਂ ਹੀ ਪਾਣੀ ਲੈਣ ਲੱਗਿਆ ਪਾਕਿਸਤਾਨ ਵਾਲੀ ਸਾਈਡ ਤੋਂ। ਹਾਂਜੀ ਸਰ।
23 ਚ ਵੀ ਇੱਥੋਂ ਜਦੋਂ ਇੰਨਾ ਕੁ ਪਾਣੀ ਸੀ, ਅਸੀਂ ਦੇਖਿਆ, ਉਦੋਂ ਵੀ ਅਸੀਂ ਮੌਕੇ ਤੇ ਪਹੁੰਚੇ ਸੀਗੇ। 23 ਚ ਵੀ ਇੱਥੋਂ ਸ਼ੁਰੂਆਤ ਹੋਈ ਸੀ ਤੇ ਸਾਰੇ ਪਿੰਡ ਡੁੱਬ ਗਏ ਸੀ।
ਹਾਂਜੀ, ਫਿਰ ਸਾਰਾ ਅੱਗੇ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਬਾਅਦ 'ਚ ਪਾਣੀ, ਹਾਂਜੀ, ਵੱਧਦਾ ਹੀ। ਇੱਥੋਂ ਹੀ ਸ਼ੁਰੂਆਤ ਹੋਈ ਹੈ ਪਿੱਛੇ ਵੀ।
ਤੇ ਖਤਰਾ ਹੁਣ ਬਾਈ ਜੀ, ਆ ਪਾਣੀ ਨੂੰ ਵੇਖ ਕੇ ਕਿੰਨਾ ਕੁ ਖਤਰਾ ਹੈਗਾ?
ਖਤਰਾ ਬਹੁਤ ਹੈ ਜੀ, ਆ ਸਾਰੇ ਪਿੰਡ ਪਾਣੀ ਦੀ ਲਪੇਟ ਚ ਆ ਚੁੱਕੇ, ਇੱਧਰ ਦੋ ਪਿੰਡ ਹੈਗੇ ਆ।
ਆਹ ਪਿੰਡ ਕਿਹੜਾ ਹੈਗਾ?
ਹਾਂਜੀ, ਇਹ ਬਸ ਕਿਹੜੀ ਪਿੰਡ ਹੈ? ਨਵੀਂ ਗੱਟੀ ਰਾਜੋਕੀ।
ਅੱਛਾ, ਇਹ ਗੱਟੀਆਂ ਹੀ ਨੇ ਤਕਰੀਬਨ ਇਹਦੇ ਇਹ ਪਿੰਡ ਦੇ ਆਸੇ-ਪਾਸੇ ਪਾਣੀ ਲੱਗ ਗਿਆ?
ਹਾਂਜੀ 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 ਹਾਂਜੀ। ਹਾਂਜੀ, ਪਾਣੀ ਹੈਗਾ, ਇਹਦੇ ਨਾਲ ਲੱਗਿਆ ਹੈ, ਹਾਂਜੀ।
ਤੇ ਇਹ ਹੁਣ ਆਪਣਾ ਜਿਵੇਂ ਝੋਨਿਆਂ 'ਚ ਹੁਣ ਪਾਣੀ ਖੜਾ, ਇਹ ਸਾਰਾ ਇਸੇ ਦਾ ਹੀ ਪਾਣੀ ਆਇਆ ਜਾਂ ਪਹਿਲਾਂ ਦਾ ਵੀ ਸੀ?
ਹਾਂਜੀ, ਨਹੀਂ ਨਹੀਂ, ਇਸ ਕਰਕੇ ਪਾਣੀ ਆ ਜਿਹੜਾ ਵਧਿਆ ਪਾਣੀ, ਇਹਦੇ ਕਾਰਨ ਹੀ ਪਿਆ ਝੋਨੇ 'ਚ ਹੀ ਪਾਣੀ। ਹਾਂਜੀ।
ਅੱਛਾ, ਜੇ ਪਾਣੀ ਵੱਧ ਆਏ ਫਿਰ ਨੁਕਸਾਨ ਤਾਂ 23 ਵਾਂਗ ਹੋ ਸਕਦਾ?
ਹਾਂਜੀ, ਕਾਫੀ ਜ਼ਿਆਦਾ ਜੀ ਡਰ ਹੈਗਾ ਲੋਕਾਂ 'ਚ। ਜਿਵੇਂ ਪਿਛਲੀ ਵਾਰੀ ਪਾਣੀ ਵਧਿਆ ਸੀ, ਹੁਣ ਵੀ ਚਾਂਸ ਹੈਗੇ ਪਾਣੀ ਵਧਣ ਦੇ।
ਬਾਜੂ, ਨੁਕਸਾਨ ਹੋਏਗਾ ਜੇ ਪਾਣੀ ਵੱਧਦਾ?
ਹਾਂਜੀ ਵੀਰ ਜੀ।
ਕਿੰਨਾ ਕੁ ਨੁਕਸਾਨ ਹੋ?
ਬਹੁਤ ਜ਼ਿਆਦਾ।
ਜ਼ਿਆਦਾ ਹੋਏਗਾ?
ਮੈਂ ਤਾਂ ਠੇਕੇ ਤੇ ਲਈ ਬੈਠਾ 4 ਕਿੱਲੇ।
ਕਿੱਥੇ?
ਆ ਇੱਥੇ ਅੱਗੇ ਨਾਲ ਪਿੱਛੇ।
ਡੁੱਬ ਗਈ?
ਹਾਂ, ਪਾਣੀ ਪੈਂਦਾ ਪਿਆ ਥੋੜਾ ਥੋੜਾ।
ਔਖਾ?
ਔਖਾ ਹੈ।
ਕਿੰਨਾ ਠੇਕਾ?
ਠੇਕਾ ਮੈਂ 60,000 ਭਰਾ ਜੀ।
ਤੇ ਠੇਕੇ ਤੇ ਭਰ ਕੇ 60 ਅੱਛਾ, 23 ਚ ਵੀ?
23 ਚ ਭਰਾ ਮੈਂ। 23 ਚ ਵੀ ਘਾਟਾ।
ਤੇ 24 ਚ?
5 ਲੱਖ ਚੜ ਗਿਆ 23 ਚ ਵੀ।
ਅੱਛਾ।
ਉੱਪਰ। ਆੜ੍ਹਤੀ ਦਾ ਕਰਜ਼ਾ, ਆੜ੍ਹਤੀ ਦਾ।
ਤੇ ਹੁਣ 24 ਚ ਫਿਰ?
24 ਚ ਵੀ ਹੁਣ ਆ ਮਾਰ, 24 ਚ ਨਹੀਂ ਪਈ ਜੀ, 25 ਚ ਆਇਆ।
24 ਚ ਮਾੜਾ ਮੋਟਾ ਬਚਿਆ ਉੱਪਰ, ਬਚਣਾ ਕੀ ਆ, ਜਦੋਂ 23 ਚ ਘਾਟਾ ਪੈ ਗਿਆ ਤੇ 25 ਚ ਫੇਰ ਹੋਣਾ।
25 ਚ ਫਿਰ ਪੈ ਗਿਆ ਨਾ।
ਜੇ ਬਾਈ ਆ ਜਿਵੇਂ ਹੁਣ ਪਾਣੀ ਆ ਭਾਵੇਂ ਝੋਨੇ 'ਚ ਥੋੜਾ, ਜੇ 10-15 ਦਿਨ ਇਹ ਖੜਾ ਰਿਹਾ, ਝੋਨੇ ਤਾਂ ਗਲ ਜਾਣੇ?
ਗਲ ਜਾਣੇ, ਗਲ ਜਾਣੇ ਵੀਰ ਜੀ।
ਕੋਈ ਪ੍ਰਬੰਧ ਹੈਗੇ ਇੱਥੇ ਕੋਈ ਕੀਤੇ ਕੋਈ ਪ੍ਰਬੰਧ ਨਹੀਂ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਜੀ। ਨਹੀਂ, ਕੋਈ ਨਹੀਂ।
ਤੇ ਇਹ ਤਾਂ ਹਰ ਵਾਰ ਭਾਈ ਹਰ ਸਾਲ ਹੀ ਫਿਰ ਡੁੱਬ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਹੱਲ ਨਹੀਂ ਹੈਗਾ ਇਹਦਾ?
ਹੱਲ ਨਹੀਂ ਹੈ ਜੀ। ਇਹ ਪਾਕਿਸਤਾਨ ਤੋਂ ਆਉਂਦਾ ਜੀ, ਇਹ ਤਾਰਾਂ ਤੋਂ ਮੁੱਢੋਂ ਪਾਣੀ ਹਰ ਸਾਲ ਆ ਜਾਂਦਾ, ਜਦੋਂ ਹੀ ਚੜਦਾ ਪਾਣੀ ਉਦੋਂ ਆ ਜਾਂਦਾ।
ਬਿਲਕੁਲ, ਇਹ ਵਾਕਿਆ ਹੀ ਗੱਲ ਸੋਚਣ ਵਾਲੀ ਆ, ਪ੍ਰਸ਼ਾਸਨ ਨੂੰ ਵੀ ਧਿਆਨ ਦੇਣ ਵਾਲੀ ਆ। ਚਾਹੇ ਤੁਹਾਨੂੰ ਆ ਝੋਨਾ ਦਿਖ ਰਿਹਾ ਸਾਹਮਣੇ ਦਿਖ ਰਿਹਾ, ਪਰ ਇਹਦੇ ਮੁੱਢਾਂ ਦੇ ਵਿੱਚ ਕਰੀਬ ਇਹ ਕਿੰਨੇ ਕਿੰਨੇ ਕੁ ਫੁੱਟ ਪਾਣੀ ਅੱਗੇ ਹੋਣਾ ਜਿਹੜਾ ਇੱਥੇ ਝੋਨਿਆਂ 'ਚ ਪੈ ਗਿਆ?
ਉੱਥੇ ਹੈਗਾ 4-5 ਫੁੱਟ, ਇੱਥੇ ਜ਼ਿਆਦਾ ਅੱਗੇ ਨਹੀਂ, ਜਿਵੇਂ ਜਿਵੇਂ ਨੀਵਾਂ।
ਕਰੀਬ ਜੇ ਕੋਈ 2.5-3 ਫੁੱਟ ਮੰਨ ਲਓ ਐਗਜ਼ਾਮਪਲ ਜੇ ਝੋਨੇ ਦੀ ਹਾਈਟ ਆ ਤਾਂ ਤੁਸੀਂ ਨਜ਼ਰ ਮਾਰ ਲਓ। ਹਾਲਾਂਕਿ ਇਹ ਜਗ੍ਹਾ ਉਹ ਆ ਜਿਹੜੀ ਬਿਲਕੁਲ ਅਜੇ ਸਹੀ ਆ, ਇੱਥੇ ਵੀ ਇੰਨਾ ਪਾਣੀ ਆ, ਪਰ ਜਿਹੜਾ ਅੱਗੇ ਆ, ਅੱਗੇ ਤਾਂ ਝੋਨੇ ਪੂਰੇ ਜਾਣੀ ਕਿ ਡੁੱਬੇ ਹੋਏ ਆ। ਉਹ ਅਗਲੀਆਂ ਜਿਹੜੀਆਂ ਪੈਲੀਆਂ ਨੇ ਉਹ ਨੀਵੀਆਂ ਵੀ ਨੇ, ਉਹਨਾਂ ਦੇ ਵਿੱਚ ਤਾਂ 2-2 3-3 ਫੁੱਟ ਜਿਹੜਾ ਪਾਣੀ ਆ ਲੋਕ ਕਹਿੰਦੇ ਵੀ ਆ ਗਿਆ ਹੈ। ਹੈਗਾ ਔਖਾ ਏ, ਪਰ ਖਤਰਾ ਵਾਕਈ ਹੈਗਾ ਏ। ਇੱਥੇ ਫਸਲਾਂ ਡੁੱਬ ਕੇ ਬਰਬਾਦ ਹੋਣ ਦਾ ਖਤਰਾ ਵਾਕਈ ਹੈਗਾ ਏ, ਪਰ ਦੂਜੇ ਪਾਸੇ ਹੁਣ ਪ੍ਰਸ਼ਾਸਨ ਕੀ ਕਰਦਾ ਹੈ, ਇੱਥੇ ਕੀ ਕੁਝ ਐਕਸ਼ਨ ਲੈਂਦਾ ਹੈ, ਇਹ ਦੇਖਣਾ ਹੋਵੇਗਾ।
ਬਗਲੇ ਦੇਖੋ, ਇਹ ਫਸਲਾਂ ਡੁੱਬੀਆਂ ਪਈਆਂ ਨੇ ਤੇ ਬਗਲੇ ਦੇਖੋ।
ਬਗਲੇ ਨਹੀਂ ਡੁੱਬੇ?
ਬਗਲੇ ਕੋਣ ਡੁੱਬੇ, ਬਗਲੇ ਬੰਨਿਆਂ ਦੇ ਉੱਤੇ ਬੈਠੇ ਨਜ਼ਾਰੇ ਲੈ ਰਹੇ ਨੇ। ਕੋਈ ਡੱਡੀ ਆਵੇ, ਮੱਛੀ ਆਵੇ, ਚੱਬੀ ਲਗੇ ਆਂਦੇ ਨੇ ਮੇਰੇ ਤਰ੍ਹਾਂ।
ਅੱਛਾ।
ਤੇ ਪਾਣੀ ਪਾਕਿਸਤਾਨ ਤੋਂ ਸਾਨੂੰ ਮਾਰ ਕਰ ਰਿਹਾ ਹੈ।
ਕਿੰਨਾ ਕੁ ਖਤਰਾ?
ਖਤਰਾ ਸਾਨੂੰ ਕੀ ਪਤਾ, ਰਾਤੀ ਮੰਜੇ ਬੰਨ ਤੇ ਲਾਣੇ ਪੈਣ ਸਾਨੂੰ।
ਅੱਜ ਹੀ?
ਅੱਜ ਹੀ, ਕੋਈ ਪਤਾ ਨਹੀਂ ਪਾਣੀ ਮਗਰੂ ਕੀ ਪਤਾ ਕਿੰਨਾ ਲਾਹ ਦੇਣਾ ਉਹਨਾਂ।
23 ਚ ਕਿੰਨਾ ਕੁ ਆਇਆ ਸੀ?
23 ਦੇ ਵਿੱਚ ਤੇ ਗੁਰੂਆ ਇਹਨਾਂ ਟਾਈਮ ਤਾਂ ਅਸੀਂ ਬੰਨ ਤੇ ਬੈਠੇ ਸੀ। ਇੰਨਾ ਟਾਈਮ ਨਹੀਂ ਲੱਗਾ ਸੀ।
ਮਤਲਬ ਐਤਕੀ ਸਲੋ ਆ ਰਿਹਾ, ਹੌਲੀ ਹੌਲੀ ਆ ਰਿਹਾ।
ਹਾਂਜੀ।
ਖਤਰਾ ਹੈਗਾ?
ਐਤਕੀ ਹੈਗਾ ਖਤਰਾ, ਪਿੱਛੇ ਟੁੱਟ ਰਿਹਾ ਬੰਨ ਹੈ, ਸਾਰੇ ਮਿੰਟ ਟੁੱਟਾ ਜਾਂਦਾ। ਹੁਣ ਹਨ ਤਾਂ ਅੱਜ ਤਾਂ ਆਰਾਮ ਨਾਲ ਬੰਨ ਤੇ ਮੰਜੀਆਂ ਲਿਆਣੀਆਂ ਪੈਣੀਆਂ ਨੇ। ਕੀ ਪਤਾ ਰਾਤੀ ਵੀ ਥੱਲੋਂ ਮੰਜੀਆਂ ਦੇ ਵੜ ਜਾਏ ਪਾਣੀ, ਕੌਣ ਜ਼ਿੰਮੇਵਾਰ ਹੈ?
ਅੱਛਾ, ਬਿਲਕੁਲ ਬਿਲਕੁਲ ਠੀਕ ਹੈ ਗੱਲ ਬਾਈ ਦੀ, ਕਿਉਂਕਿ ਲਾਸਟ ਟਾਈਮ ਵੀ ਲੋਕ ਸੁੱਤੇ ਰਹਿ ਗਏ ਘਰਾਂ 'ਚ, ਪਤਾ ਹੀ ਨਹੀਂ ਲੱਗਿਆ ਕਦੋਂ ਪਾਣੀ ਆ ਗਿਆ, ਔਰ ਪਾਣੀ ਜਿਹੜਾ ਵਾਕਿਆ ਹੀ ਮੰਜਿਆਂ ਦੇ ਬਰਾਬਰ ਤੱਕ ਪਹੁੰਚ ਗਿਆ ਉਦੋਂ ਪਤਾ ਲੱਗਿਆ। ਤੁਸੀਂ ਬਾਈ ਇਸੇ ਪਿੰਡ ਦੇ ਹੀ ਲੱਗੇ?
ਹਾਂਜੀ।
ਖਤਰਾ ਹੈਗਾ ਪੂਰਾ?
ਪੂਰਾ ਖਤਰਾ ਜੀ ਇੱਥੇ। ਹਾਂ, ਫਸਲਾਂ ਬਹੁਤ ਖਰਾਬ ਹੋਣੀਆਂ ਆਹ ਫਸਲ ਖਰਾਬ ਦੀ ਖਰਾਬ ਹੋਈ ਆ।
ਫਸਲਾਂ ਫੁਸਲਾਂ ਦਾ ਫਿਰ? ਇਹ ਤਾਂ 2 4 5 ਦਿਨ ਖੜਾ ਰਿਹਾ, ਮਤਲਬ ਤਾਂ ਗਲ ਜਾਣੀ ਹੈ।
ਗੱਲ ਨਹੀਂ, ਗੱਭੇ ਪਾਣੀ ਵੜ ਜਾਂਦੇ ਝੋਨਾ ਡੇਢ ਦਾ ਝੋਨਾ।
ਕੋਈ ਮਾੜਾ ਮੋਟੇ ਮਦਦ ਲਈ ਆਇਆ ਕੋਈ ਪ੍ਰਸ਼ਾਸਨ?
ਕੁਛ ਨਹੀਂ ਥਾ ਕੁਝ।
ਕੋਈ ਨਹੀਂ?
ਅਜੇ ਕੋਈ ਨਹੀਂ ਆਇਆ।
ਬਿਲਕੁਲ ਹੈਗਾ ਤਾਂ ਔਖਾ ਹੈ, ਪਰ ਇਹਨਾਂ ਲੋਕਾਂ ਦੀ ਮਜਬੂਰੀ ਆ, ਕਿਉਂਕਿ ਇੱਥੇ ਕਾਫੀ ਪਿੰਡ ਨੇ, ਆ ਨਜ਼ਰ ਮਾਰ ਲਓ ਇੱਧਰ ਲਾਗੇ ਤਾਗੇ ਕਾਫੀ ਸਾਰੇ ਪਿੰਡ ਨੇ, ਔਰ ਇਹਨਾਂ ਪਿੰਡਾਂ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਪਾਣੀ ਆਉਂਦਾ ਏ, ਲੋਕ ਵਿਚਾਰੇ ਦੁਖੀ ਹੁੰਦੇ ਨੇ, ਠੇਕੇ ਤੇ ਪੈਲੀਆਂ ਲੈ ਕੇ ਇੱਥੇ ਆਪਣੀਆਂ ਫਸਲਾਂ ਬੀਜਦੇ ਨੇ, ਪਰ ਇੱਥੇ ਨੁਕਸਾਨ ਹਰ ਵਾਰ ਜਿਹੜਾ ਉਹ ਵੱਡੇ ਪੱਧਰ ਤੇ ਹੁੰਦਾ ਹੈ। ਇੱਥੇ BSF ਦੀ ਚੌਂਕੀ 'ਚ ਵੀ ਪਾਣੀ ਵੜ ਗਿਆ, ਇੱਥੇ ਆ ਸਾਰੇ ਖੇਤਾਂ ਦੇ ਵਿੱਚ ਪਾਣੀ ਦੇਖਿਆ ਜਾ ਸਕਦਾ।
ਠੇਕਾ ਸਾਡਾ ਹੀ 70,000 ਰੁਪਏ ਠੇਕਾ ਸਾਲ ਦਾ।
ਹੈਂ? ਇੱਥੇ ਤੇ ਫਿਰ ਤਾਂ
70,000 ਇੱਥੇ ਦੱਸੋ, ਝੋਨਾ ਨਾ ਹੋਇਆ ਤੇ ਕਣਕ 70,000 ਦੀ ਹੋ ਜਾਂਦੀ?
ਹੁਣ ਤਾਂ ਘਾਟਾ ਫਿਰ ਪਊਗਾ ਪੂਰਾ।
ਪੈਣਾ ਹੀ ਪੈਣਾ।
ਕਣਕ ਕੱਲੀ ਨਾਲ ਤਾਂ ਪੂਰੇ ਨਹੀਂ ਹੋਣੇ।
ਨਹੀਂ ਹੋਣੇ, ਬਿਲਕੁਲ ਨਹੀਂ ਹੋਣੇ।
ਬਿਲਕੁਲ, ਤਾਂ ਇਹ ਵਾਕਈ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਇਸ ਜਗ੍ਹਾ ਤੇ ਜਿਹੜਾ ਪਾਣੀ ਆਉਂਦਾ ਹੈ, ਇਹ ਖਤਰਾ ਬਣਦਾ ਹੈ। ਇਸ ਬਾਰੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਜਿਹੜੇ ਝੋਨੇ ਨੇ ਜਾਂ ਹੋਰ ਫਸਲਾਂ ਨੇ, ਇਹਨਾਂ ਫਸਲਾਂ ਦੇ ਬਾਰੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਸੋਚਣਾ ਚਾਹੀਦਾ, ਨਾ ਕਿ ਜਦੋਂ ਲੋਕ ਡੁੱਬ ਗਏ, ਰੁੜ ਗਏ, ਉਦੋਂ ਪ੍ਰਸ਼ਾਸਨ ਸੋਚੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੇਖਦੇ ਹਾਂ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਸਰਹੱਦੀ ਪਿੰਡ ਗੱਟੀ ਰਾਜੋਕੀ ਦਾ ਉਹ ਏਰੀਆ, ਜਿਸ ਏਰੀਏ ਤੋਂ 2023 ਦੇ ਵਿੱਚ ਵੀ ਪਾਣੀ ਦੀ ਸ਼ੁਰੂਆਤ ਹੋਈ ਸੀ, ਇੱਥੋਂ ਹੀ, ਇਸੇ ਜਗ੍ਹਾ ਤੋਂ, ਇੰਨੇ ਪਾਣੀ ਤੋਂ ਹੀ ਸ਼ੁਰੂਆਤ ਹੋਈ ਸੀ, ਪਰ ਇੱਧਰ ਸਾਰੇ ਪਿੰਡ ਜਿਹੜੇ ਨੇ ਉਸ ਸਮੇਂ ਡੁੱਬ ਗਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜਿਹੜਾ ਇਹ ਪਾਣੀ ਆ, ਫਿਰ ਇਸ ਜਗ੍ਹਾ ਤੱਕ ਪਹੁੰਚ ਗਿਆ। ਇਹ ਲਾਸਟ ਪਿੰਡ ਆ। ਹਾਲਾਂਕਿ ਪਿੰਡ ਇੱਧਰ ਆ, ਸਤਲੁਜ ਵੀ ਇੱਧਰ ਆ। ਸਤਲੁਜ ਤੋਂ ਅੱਗੇ ਪਿੰਡ, ਪਿੰਡ ਤੋਂ ਬਾਅਦ ਅੱਗੇ ਅਸੀਂ ਖੜੇ ਹਾਂ ਔਰ ਅੱਗੇ ਸਰਹੱਦੀ ਤਾਰ ਆ ਸਾਹਮਣੇ, ਔਰ ਇੱਧਰ ਸਤਪਾਲ ਚੌਂਕੀ ਹੈ ਜਿਹੜੀ BSF ਦੀ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਇੱਥੇ ਕਿਵੇਂ ਆ ਰਿਹਾ। ਦਰਿਆ ਜਿਹੜਾ ਹੈਗਾ ਸਤਲੁਜ, ਉਹ ਇੱਥੋਂ ਕਰੀਬ ਅੱਧਾ ਪੌਣਾ ਕਿਲੋਮੀਟਰ ਪਿੱਛੋਂ ਇਧਰੋਂ ਇਸ ਤਰ੍ਹਾਂ ਘੁੰਮ ਜਾਂਦਾ, ਇਸ ਤਰੀਕੇ ਨਾਲ ਉੱਥੋਂ ਹੀ ਪਿੱਛੋਂ, ਲੇਕਿਨ ਪਾਕਿਸਤਾਨ ਦੇ ਵਿੱਚ ਐਂਟਰ ਹੁੰਦਾ ਇਸ ਕੋਨੇ ਚੋਂ ਦਰਿਆ, ਕਿਉਂਕਿ ਇੱਥੇ ਪਾਕਿਸਤਾਨ ਦਾ ਏਰੀਆ। ਪਾਕਿਸਤਾਨ ਚ ਐਂਟਰ ਹੋ ਕੇ ਫਿਰ ਪੰਜਾਬ ਦੇ ਵਿੱਚ ਐਂਟਰ ਹੁੰਦਾ, ਔਰ ਜਦੋਂ ਪੰਜਾਬ ਚ ਐਂਟਰ ਹੁੰਦਾ, ਉੱਥੋਂ ਇੱਕ ਨਹਿਰ, ਇੱਕ ਖਾਲਾ ਲਾ ਲਈਏ, ਕੱਸੀ ਲਾ ਲਈਏ, ਕੁਝ ਵੀ ਲਾ ਲਈਏ, ਜਿਹੜੀ ਪਾਕਿਸਤਾਨ ਦੇ ਵਿੱਚ ਆ, ਉਹਦੇ ਰਾਹੀਂ ਪਾਣੀ ਇੱਥੇ ਆ ਰਿਹਾ। ਔਰ ਲਾਸਟ ਟਾਈਮ ਵੀ 23 ਚ ਪਾਣੀ ਉਹਦੇ ਰਾਹੀਂ ਹੀ ਜਿਹੜਾ ਇੱਥੇ ਆਇਆ ਸੀਗਾ। ਇੱਥੇ ਹਾਲਾਂਕਿ ਲੋਕ, ਇੱਧਰ ਨਜ਼ਰ ਮਾਰ ਲਓ, ਕਾਫੀ ਸਾਰੇ ਜਿਹੜੇ ਲੋਕ ਨੇ ਇੱਥੋਂ ਦੇ ਇੱਥੇ ਮੌਜੂਦ ਨੇ, ਜਿਹੜੇ ਇੱਥੇ ਪਹੁੰਚੇ ਨੇ ਮੌਕੇ ਤੇ, ਕਿਉਂਕਿ ਇਹਨਾਂ ਦੀਆਂ ਹੀ ਜ਼ਮੀਨਾਂ ਨੇ, ਇਹਨਾਂ ਦਾ ਹੀ ਇੱਥੇ ਜਿਹੜੀ ਖੇਤੀ ਕੀਤੀ ਹੋਈ ਆ। ਬਾਈ ਜੀ, ਇਸੇ ਹੀ ਜਗ੍ਹਾ ਤੇ ਜੀ ਤੁਸੀਂ?
ਹਾਂਜੀ ਸਰ।
ਕੀ ਨਾਮ ਤੁਹਾਡਾ ਜੀ?
ਮਨਜੀਤ ਸਿੰਘ।
ਇਹ ਕਿੰਨਾ ਕੁ ਖਤਰਾ ਹੈਗਾ ਇਸ ਪਾਣੀ ਦਾ?
ਖਤਰਾ ਤਾਂ ਬਹੁਤ ਹੀ ਹੈ ਜੀ ਇੱਥੋਂ। ਹਾਂਜੀ, ਪਾਣੀ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ, ਅੱਗੇ ਵੀ ਇੱਥੋਂ ਹੀ ਸ਼ੁਰੂਆਤ ਹੋਈ ਸੀ, ਹੁਣ ਵੀ ਇੱਥੋਂ ਹੀ ਪਾਣੀ ਲੈਣ ਲੱਗਿਆ ਪਾਕਿਸਤਾਨ ਵਾਲੀ ਸਾਈਡ ਤੋਂ। ਹਾਂਜੀ ਸਰ।
23 ਚ ਵੀ ਇੱਥੋਂ ਜਦੋਂ ਇੰਨਾ ਕੁ ਪਾਣੀ ਸੀ, ਅਸੀਂ ਦੇਖਿਆ, ਉਦੋਂ ਵੀ ਅਸੀਂ ਮੌਕੇ ਤੇ ਪਹੁੰਚੇ ਸੀਗੇ। 23 ਚ ਵੀ ਇੱਥੋਂ ਸ਼ੁਰੂਆਤ ਹੋਈ ਸੀ ਤਾਂ ਸਾਰੇ ਪਿੰਡ ਡੁੱਬ ਗਏ ਸੀ।
ਹਾਂਜੀ, ਫਿਰ ਸਾਰਾ ਅੱਗੇ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ ਬਾਅਦ 'ਚ ਪਾਣੀ, ਹਾਂਜੀ, ਵੱਧਦਾ ਹੀ। ਇੱਥੋਂ ਹੀ ਸ਼ੁਰੂਆਤ ਹੋਈ ਹੈ ਪਿੱਛੇ ਵੀ।
ਤੇ ਖਤਰਾ ਹੁਣ ਬਾਈ ਜੀ, ਆ ਪਾਣੀ ਨੂੰ ਵੇਖ ਕੇ ਕਿੰਨਾ ਕੁ ਖਤਰਾ ਹੈਗਾ?
ਖਤਰਾ ਬਹੁਤ ਹੈ ਜੀ। ਆ ਸਾਰੇ ਪਿੰਡ ਪਾਣੀ ਦੀ ਲਪੇਟ ਚ ਆ ਚੁੱਕੇ। ਇੱਧਰ ਦੋ ਪਿੰਡ ਹੈਗੇ ਆ।
ਆਹ ਪਿੰਡ ਕਿਹੜਾ ਹੈਗਾ?
ਹਾਂਜੀ, ਇਹ ਬਸ ਕਿਹੜੀ ਪਿੰਡ ਹੈ? ਨਵੀਂ ਗੱਟੀ ਰਾਜੋਕੀ।
ਅੱਛਾ, ਇਹ ਗੱਟੀਆਂ ਹੀ ਨੇ ਤਕਰੀਬਨ ਇਹਦੇ ਲਾਗੇ।
ਹਾਂਜੀ।
ਇਹ ਪਿੰਡ ਦੇ ਆਸੇ-ਪਾਸੇ ਪਾਣੀ ਲੱਗ ਗਿਆ?
ਹਾਂਜੀ, ਪਾਣੀ ਹੈਗਾ, ਇਹਦੇ ਨਾਲ ਲੱਗਿਆ ਹੈ। ਹਾਂਜੀ।
ਤੇ ਇਹ ਹੁਣ ਆਪਣਾ ਜਿਵੇਂ ਝੋਨਿਆਂ 'ਚ ਹੁਣ ਪਾਣੀ ਖੜਾ, ਇਹ ਸਾਰਾ ਇਸੇ ਦਾ ਹੀ ਪਾਣੀ ਆਇਆ ਜਾਂ ਪਹਿਲਾਂ ਦਾ ਵੀ ਸੀ?
ਹਾਂਜੀ, ਨਹੀਂ, ਇਸ ਕਰਕੇ ਪਾਣੀ ਆ ਜਿਹੜਾ ਵਧਿਆ ਪਾਣੀ, ਇਹਦੇ ਕਾਰਨ ਹੀ ਪਿਆ ਝੋਨੇ 'ਚ ਹੀ ਪਾਣੀ। ਹਾਂਜੀ।
ਅੱਛਾ, ਜੇ ਪਾਣੀ ਵੱਧ ਆਏ ਫਿਰ ਨੁਕਸਾਨ ਤਾਂ 23 ਵਾਂਗ ਹੋ ਸਕਦਾ?
ਹਾਂਜੀ, ਕਾਫੀ ਜ਼ਿਆਦਾ ਜੀ ਡਰ ਹੈਗਾ ਲੋਕਾਂ 'ਚ। ਜਿਵੇਂ ਪਿਛਲੀ ਵਾਰੀ ਪਾਣੀ ਵਧਿਆ ਸੀ, ਹੁਣ ਵੀ ਚਾਂਸ ਹੈਗੇ ਪਾਣੀ ਵਧਣ ਦੇ।
ਹੂੰ ਹੂੰ ਬਾਜੂ, ਨੁਕਸਾਨ ਹੋਏਗਾ ਜੇ ਪਾਣੀ ਵੱਧਦਾ?
ਹਾਂਜੀ ਵੀਰ ਜੀ।
ਕਿੰਨਾ ਕੁ ਨੁਕਸਾਨ ਹੋ?
ਬਹੁਤ ਜ਼ਿਆਦਾ।
ਜ਼ਿਆਦਾ ਹੋਏਗਾ?
ਮੈਂ ਤਾਂ ਠੇਕੇ ਤੇ ਲਈ ਬੈਠੇ 4 ਕਿੱਲੇ।
ਕਿੱਥੇ?
ਆ ਇੱਥੇ ਅੱਗੇ ਨਾਲ ਪਿੱਛੇ।
ਡੁੱਬ ਗਈ?
ਹਾਂ, ਪਾਣੀ ਪੈਂਦਾ ਪਿਆ ਥੋੜਾ ਥੋੜਾ।
ਔਖਾ?
ਔਖਾ ਹੈ।
ਕਿੰਨਾ ਠੇਕਾ?
ਠੇਕਾ ਮੈਂ 60,000 ਭਰਾ ਜੀ।
ਤੇ ਠੇਕੇ ਤੇ ਭਰ ਕੇ 60 ਅੱਛਾ, 23 ਚ ਵੀ?
23 'ਚ ਹੀ ਭਰਾ ਮੈਂ।
ਤੇ 24 ਚ?
23 ਚ ਵੀ ਘਾਟਾ ਪਿਆ। 5 ਲੱਖ ਚੜ ਗਿਆ 23 ਚ ਵੀ।
ਅੱਛਾ।
ਉੱਪਰ ਆੜਤੀ ਦਾ ਕਰਜ਼ਾ, ਆੜਤੀ ਦਾ।
ਕਰਜ਼ਾ। ਤੇ ਹੁਣ 24 ਚ ਫਿਰ?
24 ਚ ਵੀ ਹੁਣ ਆ ਮਾਰ, 24 ਚ ਨਹੀਂ ਪਈ ਜੀ, 25 ਚ ਆਇਆ।
24 ਚ ਮਾੜਾ ਮੋਟਾ ਬਚਿਆ ਉੱਪਰ, ਬਚਣਾ ਬਚਣਾ ਕੀ ਆ, ਜਦੋਂ 23 ਚ ਘਾਟਾ ਪੈ ਗਿਆ ਤੇ 25 ਚ ਫੇਰ ਹੋਣਾ।
ਹਾਂ, ਬਚਿਆ। ਹਾਂ, 23 ਚ ਘਟਾ, 25 ਚ ਫਿਰ ਪੈ ਗਿਆ ਨਾ।
ਜੇ ਬਾਈ ਆ ਜਿਵੇਂ ਹੁਣ ਪਾਣੀ ਆ, ਭਾਵੇਂ ਝੋਨਾ 'ਚ ਥੋੜਾ ਜੇ 10-15 ਦਿਨ ਖੜਾ ਰਿਹਾ, ਝੋਨੇ ਦਾ ਗਲ ਜਾਣੇ।
ਗਲ ਜਨ ਵਿੱਚ।
ਕੋਈ ਪ੍ਰਬੰਧ ਪ੍ਰਬੰਧ ਹੈਗੇ ਇੱਥੇ ਕੋਈ ਕੀਤੇ ਸੀਗੇ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਜੀ।
ਕੋਈ ਪ੍ਰਬੰਧ ਨਹੀਂ।
ਨਹੀਂ, ਕੋਈ ਨਹੀਂ।
ਤੇ ਇਹ ਤਾਂ ਹਰ ਵਾਰ ਭਾਈ ਹਰ ਸਾਲ ਹੀ ਫਿਰ ਡੁੱਬ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਹੱਲ ਨਹੀਂ ਹੈਗਾ ਇਹਦਾ?
ਹੱਲ ਨਹੀਂ ਆਇਆ ਜੀ। ਇਹ ਪਾਕਿਸਤਾਨ ਤੋਂ ਆਉਂਦਾ ਜੀ, ਤਾਰਾਂ ਤੋਂ ਮੁੱਢੋਂ ਪਾਣੀ। ਹਰ ਸਾਲ ਆ ਜਾਂਦਾ, ਜਦੋਂ ਹੀ ਚੜ੍ਹਦਾ ਪਾਣੀ ਉਦੋਂ ਆ ਜਾਂਦਾ।
ਬਿਲਕੁਲ, ਇਹ ਵਾਕਿਆ ਹੀ ਗੱਲ ਸੋਚਣ ਵਾਲੀ ਆ, ਪ੍ਰਸ਼ਾਸਨ ਨੂੰ ਵੀ ਧਿਆਨ ਦੇਣ ਵਾਲੀ ਆ। ਚਾਹੇ ਤੁਹਾਨੂੰ ਆ ਝੋਨਾ ਦਿਖ ਰਿਹਾ ਸਾਹਮਣੇ ਦਿਖ ਰਿਹਾ, ਪਰ ਇਹਦੇ ਮੁੱਢਾਂ ਦੇ ਵਿੱਚ ਕਰੀਬ ਇਹ ਕਿੰਨੇ ਕਿੰਨੇ ਕੁ ਫੁੱਟ ਪਾਣੀ ਅੱਗੇ ਹੋਣਾ ਜਿਹੜਾ ਇੱਥੇ ਝੋਨੇ 'ਚ ਪੈ ਗਿਆ?
ਉੱਥੇ ਹੈਗਾ 4-5 ਫੁੱਟ, ਇੱਥੇ ਜ਼ਿਆਦਾ, ਅੱਗੇ ਨਹੀਂ, ਜਿਵੇਂ ਜਿਵੇਂ ਨੀਵਾਂ।
ਕਰੀਬ ਜੇ ਕੋਈ 2.5-3 ਫੁੱਟ ਮੰਨ ਲਓ ਐਗਜ਼ਾਮਪਲ ਜੇ ਝੋਨੇ ਦੀ ਹਾਈਟ ਆ ਤਾਂ ਤੁਸੀਂ ਨਜ਼ਰ ਮਾਰ ਲਓ। ਹਾਲਾਂਕਿ ਇਹ ਜਗ੍ਹਾ ਉਹ ਆ ਜਿਹੜੀ ਬਿਲਕੁਲ ਅਜੇ ਸਹੀ ਆ, ਇੱਥੇ ਵੀ ਇੰਨਾ ਪਾਣੀ ਆ, ਪਰ ਜਿਹੜਾ ਅੱਗੇ ਆ, ਅੱਗੇ ਤਾਂ ਝੋਨੇ ਪੂਰੇ ਜਾਣੀ ਕਿ ਡੁੱਬੇ ਹੋਏ ਆ। ਉਹ ਅਗਲੀਆਂ ਜਿਹੜੀਆਂ ਪੈਲੀਆਂ ਨੇ ਉਹ ਨੀਵੀਆਂ ਵੀ ਨੇ, ਉਹਨਾਂ ਦੇ ਵਿੱਚ ਤਾਂ 2-2 3-3 ਫੁੱਟ ਜਿਹੜਾ ਪਾਣੀ ਆ, ਲੋਕ ਕਹਿੰਦੇ ਵੀ ਆ ਗਿਆ ਹੈ। ਹੈਗਾ ਔਖਾ ਏ, ਪਰ ਖਤਰਾ ਵਾਕਈ ਹੈਗਾ ਏ। ਇੱਥੇ ਫਸਲਾਂ ਡੁੱਬ ਕੇ ਬਰਬਾਦ ਹੋਣ ਦਾ ਖਤਰਾ ਵਾਕਈ ਹੈਗਾ ਏ, ਪਰ ਦੂਜੇ ਪਾਸੇ ਹੁਣ ਪ੍ਰਸ਼ਾਸਨ ਕੀ ਕਰਦਾ ਹੈ, ਇੱਥੇ ਕੀ ਕੁਝ ਐਕਸ਼ਨ ਲੈਂਦਾ ਹੈ, ਇਹ ਦੇਖਣਾ ਹੋਵੇਗਾ।